ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਦਸਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਔਲਾਦ ਦਾ ਦੁੱਖ ਹੀ ਐਸਾ ਹੁੰਦਾ ਏ, ਚੰਗੇ ਭਲੇ ਬੰਦੇ ਨੂੰ ਘੁਣ ਵਾਂਗੂ ਅੰਦਰੋਂ ਅੰਦਰ ਹੀ ਖਾ ਜਾਂਦਾ ਆ। ਕਰਮੇ ਉਹਨਾਂ ਨੂੰ ਖੜਾ ਦੇਖ ਕੇ ਉਹ ਉਹਨਾਂ ਕੋਲ ਆਇਆ ਤੇ ਕਹਿਣ ਲੱਗਿਆ, ਹਾਂਜੀ ਵੀਰ ਜੀ, ਦੱਸੋ ਕਿ ਤੁਹਾਡੀ ਵੀ ਰਾਤੀ ਕੋਈ ਚੋਰੀ ਹੋਈ ਆ? ਪਰ ਮੈਂ ਸਭ ਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਸਾਡੇ ਪੁੱਤਾਂ ਨਾਲ ਸਾਡਾ ਕੋਈ ਵਾਸਤਾ ਨਹੀਂ ਆ। ਉਹ ਕਿੱਥੇ ਨੇ, ਕੀ ਕਰਦੇ ਨੇ, ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ। ਕਰਮਾ ਫਿਰ ਆਪਣੇ ਵੀਰ ਦੇ ਜੁੜੇ ਹੱਥ ਆਪਣੇ ਹੱਥਾਂ 'ਚ ਲੈ ਕੇ ਆਪਣੇ ਮੱਥੇ ਤੇ ਲਗਾ ਕੇ ਰੋਂਦਾ ਹੋਇਆ ਕਹਿਣ ਲੱਗਾ, ਵੀਰੇ ਤੁਸੀਂ ਹੱਥ ਕਿਉਂ ਜੋੜ ਰਹੇ ਹੋ? ਮੈਂ ਕੋਈ ਸ਼ਿਕਾਇਤ ਨਹੀਂ ਲੈ ਕੇ ਆਇਆ। ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਮੈਂ ਆ ਤੁਹਾਡਾ ਕਰਮਾ। ਫਿਰ ਜਗਤਾਰ ਉਸ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਗੌਰ ਨਾਲ ਦੇਖਦੇ ਹੋਏ ਘੁੱਟ ਕੇ ਸੀਨੇ ਨਾਲ ਲਗਾ ਕੇ ਭੁੱਬਾਂ ਮਾਰ ਕੇ ਰੋਂਦਾ ਹੋਇਆ ਕਹਿਣ ਲੱਗਾ, ਓਏ ਕਰਮੇ ਪੁੱਤ, ਤੂੰ ਅੱਜ ਇੰਨੇ ਸਾਲਾਂ ਬਾਅਦ ਦੇਖ ਲੈ, ਮੈਂ ਕਦੇ ਤੈਨੂੰ ਇਸ ਘਰ 'ਚੋਂ ਆਪਣੀ ਘਰਵਾਲੀ ਦੇ ਬੱਚਿਆਂ ਦੇ ਮੋਹ 'ਚ ਆ ਕੇ ਕੱਢਿਆ ਸੀ। ਰੱਬ ਨੇ ਮੈਨੂੰ ਉਸ ਜੁਰਮ ਦੀ ਹੀ ਸ਼ਾਇਦ ਇਹ ਸਜ਼ਾ ਦਿੱਤੀ ਏ। ਕਰਮਿਆ ਦੇਖ ਲੈ ਯਾਰ, ਮੇਰੇ ਘਰ ਦੀ ਹਾਲਤ ਕੀ ਹੋ ਗਈ। ਮੇਰੇ ਤਾਂ ਪੁੱਤ ਵੀ ਕਪੁੱਤ ਹੋ ਗਏ, ਮੇਰੇ ਤਾਂ ਸਾਰਾ ਬੁਢਾਪਾ ਵੀ ਰੁਲ ਗਿਆ। ਹੁਣ ਤਾਂ ਲੱਗਦਾ ਏ ਮੇਰੀ ਬਾਕੀ ਦੀ ਬਚੀ ਜ਼ਿੰਦਗੀ ਵੀ ਇਹਨਾਂ ਪਿੱਛੇ ਲੋਕਾਂ ਦੇ ਅੱਗੇ ਹੱਥ ਪੈਰ ਜੋੜਦੇ ਹੀ ਲੰਘ ਜਾਣੀ ਆ। ਕਰਮਾ ਫੇਰ ਜਗਤਾਰ ਦੇ ਹੰਝੂ ਪੂੰਝਦੇ ਹੋਏ ਕਹਿਣ ਲੱਗਾ, ਨਹੀਂ ਵੀਰੇ, ਇੱਦਾਂ ਨਹੀਂ ਹੁੰਦਾ, ਤੁਸੀਂ ਰੋਵੋ ਨਾ, ਮੈਂ ਹੁਣ ਆ ਗਿਆ ਆ ਨਾ, ਆਪਾਂ ਮਿਲ ਕੇ ਸਭ ਕੁਝ ਠੀਕ ਕਰ ਦੇਣਾ ਆ। ਫਿਰ ਜਦ ਕਰਮੇ ਦੀ ਭਾਬੀ ਅੰਦਰੋਂ ਬਾਹਰ ਆਈ ਤਾਂ ਕਰਮਾ ਉਹਨਾਂ ਨੂੰ ਦੇਖ ਕੇ ਕਹਿਣ ਲੱਗਾ, ਭਾਬੀ ਹੁਣ ਤੁਸੀਂ ਹੀ ਵੀਰੇ ਨੂੰ ਸਮਝਾਓ ਨਾ, ਇੱਦਾਂ ਹੌਸਲਾ ਛੱਡਣ ਨਾਲ ਕੁਝ ਨਹੀਂ ਹੋਣਾ, ਸਾਨੂੰ ਹਿੰਮਤ ਰੱਖਣੀ ਪੈਣਾ ਏ। ਨਸੀਬੋ, ਪੁੱਤ ਮੈਂ ਤਾਂ ਹਰ ਟਾਈਮ ਇਹਨਾਂ ਨੂੰ ਬਹੁਤ ਸਮਝਾਉਂਦੀ ਰਹਿੰਦੀ ਹਾਂ, ਪਰ ਤੇਰਾ ਵੀਰ ਤਾਂ ਤੇਰਾ ਝੋਰਾ ਹੀ ਦਿਲ ਨੂੰ ਲਾਈ ਬੈਠੀ ਹੈ। ਜਿਸ ਦਿਨ ਦਾ ਤੂੰ ਘਰ ਛੱਡ ਕੇ ਗਿਆ ਏ ਨਾ, ਇਸ ਨੇ ਸਾਡੇ ਸਭ ਨਾਲ ਬੋਲਣ ਚਾਲਣਾ ਵੀ ਬੰਦ ਕਰ ਦਿੱਤਾ ਸੀ। ਜਿੰਨਾ ਪੁੱਛੋ ਬਸ ਓਨਾ ਹੀ ਜਵਾਬ ਦੇ ਦਿੰਦਾ, ਨਹੀਂ ਹਰ ਵੇਲੇ ਚੁੱਪਚਾਪ ਤੁਰੇ ਫਿਰਦੇ ਰਹਿੰਦਾ ਆ। ਹੱਸਣਾ ਤਾਂ ਇਹ ਸ਼ਾਇਦ ਭੁੱਲ ਹੀ ਗਏ ਨੇ। ਕਰਮਾ, ਵੀਰੇ ਤੁਸੀਂ ਥੱਲੇ ਕਿਉਂ ਬੈਠੇ ਹੋ? ਉੱਠੋ, ਆ ਮੰਜੇ ਤੇ ਬੈਠੋ ਤੁਸੀਂ ਮੇਰੇ ਨਾਲ। ਜੋ ਕੀਤਾ ਮੈਨੂੰ ਉਸਦਾ ਕੋਈ ਗੁੱਸਾ ਨਹੀਂ ਆ, ਜੋ ਮੇਰੇ ਨਾਲ ਹੋਇਆ ਸ਼ਾਇਦ ਉਹ ਮੇਰੀ ਕਿਸਮਤ ਸੀ। ਜੇ ਮੈਂ ਇੱਥੋਂ ਨਾ ਜਾਂਦਾ ਤਾਂ ਸ਼ਾਇਦ ਅੱਜ ਇੰਨੇ ਸਾਲਾਂ ਬਾਅਦ ਤੁਹਾਨੂੰ ਮਿਲਣ ਨਾ ਆਉਂਦਾ। ਫਿਰ ਮੇਰਾ ਇੱਕ ਘਰ ਛੁੱਟਿਆ ਤਾਂ ਰੱਬ ਨੇ ਮੈਨੂੰ ਦੂਜਾ ਘਰ ਦੇ ਦਿੱਤਾ। ਫਿਰ ਉਹ ਆਪਣੇ ਸਾਹਮਣੇ ਖੜੀ ਵੱਡੀ ਬੀਬੀ ਨਾਲ ਇਸ਼ਾਰਾ ਕਰਦੇ ਹੋਏ ਕਹਿਣ ਲੱਗਾ, ਇਹ ਆ ਮੇਰੀ ਵੱਡੀ ਬੀਬੀ ਸਰਦਾਰਨੀ ਸਤਵੀਰ ਕੌਰ, ਜਿਨ੍ਹਾਂ ਨੇ ਮੈਨੂੰ ਸੰਭਾਲਿਆ ਤੇ ਪਾਲ ਪਲੋਸ ਕੇ ਕਿਸੇ ਲਾਇਕ ਬਣਾਇਆ। ਜੇ ਇਹ ਮੈਨੂੰ ਨਾ ਮਿਲਦੇ ਤਾਂ ਸ਼ਾਇਦ ਮੈਂ ਵੀ ਰੁਲ ਜਾਣਾ ਸੀ।
ਫਿਰ ਜਗਤਾਰ ਤੇ ਉਸਦੀ ਘਰਵਾਲੀ ਨੇ ਹੱਥ ਜੋੜ ਕੇ ਵੱਡੀ ਬੇਬੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਬੇਬੇ ਕੁਰਸੀ ਤੇ ਬੈਠਦੇ ਹੋਏ ਕਹਿਣ ਲੱਗੀ, ਭਾਈ ਸਾਹਿਬ, ਤੁਸੀਂ ਤਾਂ ਬਹੁਤ ਕਰਮਾਂ ਵਾਲੇ ਹੋ ਜਿਨ੍ਹਾਂ ਨੂੰ ਰੱਬ ਨੇ ਕਰਮੇ ਵਰਗਾ ਭਰਾ ਦਿੱਤਾ। ਮੈਂ ਜਾਣਦੀ ਹਾਂ ਜਿੰਨਾ ਤੁਸੀਂ ਇਸ ਨੂੰ ਯਾਦ ਕਰਦੇ ਸੀ, ਇਹ ਵੀ ਤੁਹਾਨੂੰ ਓਨਾ ਹੀ ਯਾਦ ਕਰਦਾ ਹੁੰਦਾ ਸੀ। ਤੇ ਕਈ ਵਾਰੀ ਤਾਂ ਨੀਂਦ 'ਚ ਸੁੱਤਾ ਪਿਆ ਹੀ ਕਹਿੰਦਾ ਰਹਿੰਦਾ ਸੀ, ਮੈਂ ਪੈਸੇ ਚੋਰੀ ਨਹੀਂ ਕੀਤੇ ਜਗਤਾਰ ਵੀਰੇ, ਮੈਂ ਆਪਣੇ ਘਰ ਵਾਪਸ ਆਉਣਾ ਆ। ਹੁਣ ਜੋ ਹੋ ਗਿਆ ਉਹ ਤਾਂ ਅਸੀਂ ਬਦਲ ਨਹੀਂ ਸਕਦੇ ਨਾ, ਪਰ ਆਉਣ ਵਾਲਾ ਸਮਾਂ ਤਾਂ ਅਸੀਂ ਮਿਲ ਕੇ ਬਦਲ ਹੀ ਸਕਦੇ ਹਾਂ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਸਾਡੇ ਘਰ ਵਿੱਚ ਵੀ ਬਹੁਤ ਜਗ੍ਹਾ ਆ ਤੇ ਦਿਲ ਵਿੱਚ ਵੀ। ਕਰਮੇ ਪੁੱਤ, ਸਮਾਨ ਇਕੱਠਾ ਕਰ ਆਪਣੇ ਤੇਰੇ ਵੀਰੇ ਹੋਣਾਂ ਦਾ, ਹੁਣ ਆਪਾਂ ਇਹਨਾਂ ਨੂੰ ਵੀ ਆਪਣੇ ਨਾਲ ਲੈ ਜਾਣਾ ਆ। ਉਹਨਾਂ ਦੀ ਗੱਲ ਸੁਣ ਕੇ ਜਗਤਾਰ ਕਹਿਣ ਲੱਗਾ, ਨਹੀਂ ਭੈਣ ਜੀ, ਤੁਸੀਂ ਸਾਡੇ ਗਰੀਬਾਂ ਦੇ ਘਰ ਚੱਲ ਕੇ ਆਏ, ਸਾਡਾ ਦੁੱਖ ਤਕਲੀਫ ਸੁਣ ਕੇ ਸਾਡੇ ਬਾਰੇ ਇੰਨਾ ਕੁਝ ਸੋਚਿਆ, ਸਾਡੇ ਲਈ ਤਾਂ ਇਹੀ ਬਹੁਤ ਆ। ਪਰ ਸੱਚੀ ਗੱਲ ਇਹ ਆ ਕਿ ਮੈਂ ਆਪਣਾ ਇਹ ਘਰ ਨਹੀਂ ਛੱਡ ਸਕਦਾ, ਇਹ ਮੇਰੇ ਪਿਓ ਦੀ ਆਖਰੀ ਨਿਸ਼ਾਨੀ ਏ। ਉੱਪਰੋਂ ਫੇਰ ਆਹ ਲੋਕੀ ਕੀ ਕਹਿਣਗੇ ਕਿ ਪਹਿਲਾਂ ਇਹਨਾਂ ਦਾ ਮੁੰਡਾ ਤੁਹਾਡੇ ਘਰ ਆਇਆ ਤੇ ਹੁਣ ਇਹ ਆਪਣੇ ਭਰਾ ਭਾਬੀ ਵੀ ਲੈ ਆਇਆ। ਅਸੀਂ ਤਾਂ ਇਸ ਘਰ ਨੂੰ ਧਰਮਸ਼ਾਲਾ ਸਮਝ ਰੱਖਿਆ ਏ। ਮਾਫ਼ ਕਰਨਾ ਜੀ, ਪਰ ਮੈਨੂੰ ਇਹ ਮਨਜ਼ੂਰ ਨਹੀਂ ਆ। ਕਰਮਾ ਫਿਰ ਕੁਝ ਦੇਰ ਸੋਚ ਵਿਚਾਰ ਕਰਨ ਤੋਂ ਬਾਅਦ ਕਹਿਣ ਲੱਗਾ, ਵੀਰੇ, ਬੇਬੇ ਦੇ ਘਰ ਨਾ ਸਹੀ, ਪਰ ਜਦ ਮੈਂ ਆਪਣਾ ਘਰ ਬਣਾਉਂਗਾ, ਤੁਸੀਂ ਉਸ ਘਰ ਵਿੱਚ ਤਾਂ ਰਹਿਣ ਆਉਂਗੇ ਨਾ? ਜਗਤਾਰ, ਬਹੁਤ ਖੁਸ਼ੀ ਨਾਲ ਆਵਾਂਗਾ ਛੋਟੇ ਵੀਰ। ਕਰਮਾ, ਠੀਕ ਹੈ ਵੀਰੇ, ਫਿਰ ਮੈਂ ਹੁਣ ਛੇਤੀ ਹੀ ਤੁਹਾਨੂੰ ਸਭ ਨੂੰ ਲੈਣ ਆਵਾਂਗਾ। ਜਗਤਾਰ, ਨਸੀਬੋ, ਜਾ ਕੇ ਚਾਹ ਧਰ ਪਹਿਲਾਂ। ਬੇਬੇ, ਨਹੀਂ ਨਹੀਂ ਭਾਈ ਸਾਹਿਬ, ਤੁਸੀਂ ਇੰਨੀ ਤਕਲੀਫ ਨਾ ਕਰੋ, ਅਸੀਂ ਤਾਂ ਵੈਸੇ ਵੀ ਵਿਆਹ ਵਾਲਿਆਂ ਦੇ ਘਰ ਚਾਹ ਪਾਣੀ ਪੀ ਕੇ ਆਏ ਹਾਂ, ਅਸੀਂ ਤਾਂ ਇੱਥੇ ਇੱਕ ਕੰਮ ਆਏ ਸੀ। ਜਗਤਾਰ, ਕਿਹੜੇ ਕੰਮ ਭੈਣ ਜੀ? ਬੇਬੇ, ਅਸੀਂ ਕਰਮੇ ਦੀ ਪਹਿਚਾਣ ਲੱਭਣ ਲਈ ਆਏ ਸੀ, ਤਾਂ ਤੁਸੀਂ ਸ਼ਾਇਦ ਇਸ ਵਿੱਚ ਸਾਡੀ ਕੋਈ ਮਦਦ ਕਰ ਸਕਦੇ ਹੋ। ਕੀ ਜਾਣਦੇ ਹੋ ਤੁਸੀਂ ਕਰਮੇ ਦੇ ਬਾਰੇ 'ਚ? ਜਗਤਾਰ ਫਿਰ ਕਹਿਣ ਲੱਗਾ, ਭੈਣ ਜੀ, ਮੇਰੇ ਬਾਪੂ ਜੀ ਹੁਣੀ ਇੱਕ ਦਿਨ ਗੇੜਾ ਲੈ ਕੇ ਹਰਿਆਣੇ ਸਾਈਡ ਨੂੰ ਜਾ ਰਹੇ ਸਨ। ਕਿਸੇ ਪਿੰਡ ਕਰਮਪੁਰ ਦੀ ਨਹਿਰ ਕਿਨਾਰੇ ਉਹਨਾਂ ਦਾ ਟਰੱਕ ਪੰਕਚਰ ਹੋਇਆ ਸੀ। ਉੱਥੇ ਹੀ ਨਹਿਰ ਕਿਨਾਰੇ ਬਾਪੂ ਜੀ ਹੁਣਾਂ ਨੂੰ ਕਰਮਾ ਮਿਲਿਆ ਸੀ ਤੇ ਉਸ ਦੇ ਨਾਲ ਇੱਕ ਚਿੱਠੀ ਵੀ ਮਿਲੀ ਸੀ। ਬੇਬੇ, ਕਿਹੜੀ ਚਿੱਠੀ? ਕੀ ਲਿਖਿਆ ਸੀ ਉਸ ਦੇ ਉੱਤੇ? ਜਗਤਾਰ ਫਿਰ ਖੜ੍ਹਾ ਹੋ ਕੇ ਕਹਿਣ ਲੱਗਾ, ਇੱਕ ਮਿੰਟ ਭੈਣ ਜੀ, ਮੈਂ ਹੁਣੇ ਲੈ ਕੇ ਆਉਣਾ ਆ। ਕਹਿ ਕੇ ਅੰਦਰ ਚਲਾ ਗਿਆ ਤੇ ਕੁਝ ਦੇਰ ਬਾਅਦ ਅੰਦਰੋਂ ਸੰਦੂਕ 'ਚੋਂ ਇੱਕ ਕਾਗਜ਼ ਲਿਆ ਕੇ ਉਹਨਾਂ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਆਹ ਕਾਗਜ਼ ਮਿਲਿਆ ਸੀ ਭੈਣ ਜੀ ਕਰਮੇ ਦੇ ਕੋਲੋਂ। ਫਿਰ ਜਦ ਬੇਬੇ ਨੇ ਉਹ ਕਾਗਜ਼ ਪੜ੍ਹਿਆ ਤਾਂ ਉਹ ਪੜ੍ਹ ਕੇ ਕਹਿਣ ਲੱਗੇ, ਮਤਲਬ ਕਰਮੇ ਦੀ ਮਾਂ ਢਿੱਲੋਂ ਖਾਨਦਾਨ ਨਾਲ ਸੰਬੰਧ ਰੱਖਦੀ ਸੀ, ਪਰ ਜਿੱਥੇ ਤੱਕ ਮੈਂ ਜਾਣਦੀ ਹਾਂ, ਉਸ ਕਰਮਪੁਰ ਪਿੰਡ ਦੇ ਨਾਲ ਵਾਲਾ ਸਾਰਾ ਇਲਾਕਾ ਤਾਂ ਢਿੱਲੋਂ ਖਾਨਦਾਨ ਦਾ ਗੜ੍ਹ ਆ। ਫਿਰ ਇੰਨੇ ਵੱਡੇ ਏਰੀਏ 'ਚੋਂ ਅਸੀਂ ਕਰਮੇ ਦੇ ਘਰ ਵਾਲਿਆਂ ਨੂੰ ਕਿੱਦਾਂ ਲੱਭਾਂਗੇ?
ਜਗਤਾਰ: ਭੈਣ ਜੀ, ਤੁਸੀਂ ਫਿਕਰ ਨਾ ਕਰੋ, ਕਰਮੇ ਦੇ ਖਾਨਦਾਨ ਦਾ ਮੈਂ ਆਪੇ ਪਤਾ ਕਰ ਲਵਾਂਗਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਅੱਜ ਇੰਨੇ ਸਾਲਾਂ ਬਾਅਦ ਕਰਮੇ ਦੀ ਪਹਿਚਾਣ ਲੱਭਣ ਦਾ ਕੀ ਮਤਲਬ ਹੋਇਆ। ਕਰਮਾ: ਵੀਰੇ, ਮੈਂ ਦੱਸ ਆਇਆ। ਕਹਿ ਕੇ ਫਿਰ ਉਸਨੇ ਸਾਰੀ ਗੱਲ ਆਪਣੇ ਭਰਾ ਭਰਜਾਈ ਨੂੰ ਦੱਸੀ। ਜਗਤਾਰ: ਬੱਲੇ ਬਈ, ਸਾਡੇ ਕਰਮੇ ਦਾ ਵਿਆਹ ਵੀ ਹੋ ਗਿਆ। ਉਹ ਵਧਾਈ ਹੋਣ ਪੁੱਤ ਤੈਨੂੰ। ਕੀ ਨਾਮ ਆ ਧੀ ਰਾਣੀ ਦਾ? ਸੁਭਾਅ ਕਿੱਦਾਂ ਦਾ? ਚੱਲ ਤੂੰ ਇਹ ਸਭ ਛੱਡ, ਉਹ ਜੇ ਕੋਈ ਫੋਟੋ ਫੋਟੋ ਹੀ ਆ ਤਾਂ ਉਹੀ ਦਿਖਾ ਦੇ ਜੇ ਹੈਗੀ ਆ। ਕਰਮ ਨੇ ਫਿਰ ਆਪਣੀ ਪਰਸ 'ਚੋਂ ਆਪਣੀ ਤੇ ਰੇਸ਼ਮ ਦੀ ਛੋਟੀ ਜਿਹੀ ਵਿਆਹ ਵਾਲੀ ਤਸਵੀਰ ਕੱਢੀ ਤੇ ਉਹਨਾਂ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਆ ਲਓ ਵੀਰੇ, ਦੇਖ ਲਵੋ। ਫਿਰ ਜਗਤਾਰ ਆਪਣੇ ਹੱਥ ਝੱਗੀ ਨਾਲ ਸਾਫ਼ ਕਰਕੇ ਉਸਦੇ ਹੱਥੋਂ ਫੋਟੋ ਫੜ ਕੇ ਦੇਖਦੇ ਹੋਏ ਕਹਿਣ ਲੱਗਾ, ਨਸੀਬੋ, ਤੂੰ ਪਾਸੇ ਖੜੀ ਕੀ ਕਰ ਰਹੀ ਏਂ? ਆ ਜਾ, ਤੂੰ ਵੀ ਦੇਖ ਲੈ ਆਪਣੀ ਦਰਾਣੀ ਨੂੰ। ਫਿਰ ਨਸੀਬੋ ਜਗਤਾਰ ਕੋਲ ਆਈ ਤਾਂ ਉਹ ਦੋਨੋਂ ਮਿਲ ਕੇ ਫੋਟੋ ਨੂੰ ਦੇਖਣ ਲੱਗੇ। ਫੋਟੋ ਦੇਖਣ ਤੋਂ ਬਾਅਦ ਜਗਤਾਰ ਕਹਿਣ ਲੱਗਾ, ਬਈ ਜੋੜੀ ਤਾਂ ਗੁਰੂ ਮਹਾਰਾਜ ਨੇ ਬਹੁਤ ਸੋਹਣੀ ਬਣਾਈ ਆ, ਰੱਬ ਬੁਰੀਆਂ ਨਜ਼ਰਾਂ ਤੋਂ ਬਚਾਵੇ। ਹੁਣ ਤੱਕ ਸ਼ਾਮ ਹੋ ਚੁੱਕੀ ਸੀ, ਹੋਰ ਕੁਝ ਦੇਰ ਤੱਕ ਸੂਰਜ ਛਿਪਣ ਮਗਰੋਂ ਹਨੇਰਾ ਵੀ ਹੋ ਜਾਣਾ ਸੀ। ਇਹ ਦੇਖ ਕੇ ਕਰਮੇ ਦੀ ਬੇਬੇ ਕਹਿਣ ਲੱਗੀ, ਕਰਮੇ ਪੁੱਤ, ਹੁਣ ਸ਼ਾਇਦ ਸਾਨੂੰ ਵਿਆਹ ਵਾਲਿਆਂ ਦੇ ਘਰ ਜਾਣਾ ਚਾਹੀਦਾ ਏ। ਦਿਨ ਵੀ ਢਲਣ ਵਾਲਾ ਏ। ਅਗਲੇ ਸੋਚਦੇ ਹੋਣਗੇ ਕਿ ਪਤਾ ਨਹੀਂ ਅਸੀਂ ਕਿੱਥੇ ਚਲੇ ਗਏ ਹਾਂ, ਉਹ ਸਾਡੀ ਰਾਹ ਦੇਖਦੇ ਹੋਣੇ ਆ। ਜਗਤਾਰ: ਲੈ ਭੈਣ ਜੀ, ਵਿਆਹ ਵਾਲੇ ਕਿਹੜਾ ਬੇਗਾਨੇ ਆ, ਉਹ ਵੀ ਤਾਂ ਆਪਣੇ ਹੀ ਆ। ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਆ। ਤੁਸੀਂ ਅੱਜ ਦੀ ਰਾਤ ਸਾਡੇ ਮਹਿਮਾਨ ਹੋ, ਸਾਡੇ ਘਰ ਹੀ ਰਹੋਗੇ। ਮੈਂ ਹਰਮੇਲ ਸਿਉਂ ਦੇ ਘਰ ਹੁਣੇ ਸੁਨੇਹਾ ਲਗਾ ਆਉਂਦਾ ਹਾਂ ਕਿ ਤੁਹਾਡੇ ਰਿਸ਼ਤੇਦਾਰ ਅੱਜ ਰਾਤ ਲਈ ਸਾਡੇ ਮਹਿਮਾਨ ਹਨ ਤੇ ਉਹ ਸਾਡੇ ਘਰ ਹੀ ਰੁਕਣਗੇ। ਤੁਸੀਂ ਬੈਠੋ ਆਰਾਮ ਨਾਲ, ਕਿਤੇ ਨਹੀਂ ਜਾਣਾ। ਕਹਿ ਕੇ ਉਹ ਖੜ੍ਹਾ ਹੋ ਗਿਆ। ਫਿਰ ਅੰਦਰੋਂ ਸਾਫ਼ ਜਿਹੇ ਕੱਪੜੇ ਪਾ ਕੇ ਬਾਹਰ ਆਇਆ ਤਾਂ ਨਸੀਬੋ ਨੂੰ ਕਹਿਣ ਲੱਗਾ, ਨਸੀਬੋ, ਤੂੰ ਉੱਠ ਕੇ ਰੋਟੀ ਪਾਣੀ ਦਾ ਇੰਤਜ਼ਾਮ ਕਰ ਲੈ, ਮੈਂ ਹੁਣੇ ਆਇਆ ਵਿਆਹ ਵਾਲਿਆਂ ਦੇ ਘਰ ਸੁਨੇਹਾ ਦੇ ਕੇ। ਤੇ ਭੈਣ ਜੀ, ਤੁਸੀਂ ਦੋਵੇਂ ਬੈਠੋ, ਮੈਂ ਹੁਣੇ ਆਉਣਾ ਆ। ਇੰਨਾ ਕਹਿ ਕੇ ਜਗਤਾਰ ਕਾਹਲੀ ਨਾਲ ਆਪਣੇ ਘਰੋਂ ਨਿਕਲ ਗਿਆ। ਉਸ ਦੇ ਜਾਣ ਤੋਂ ਬਾਅਦ ਨਸੀਬੋ ਨੇ ਆਟਾ ਗੁੰਨ੍ਹਿਆ ਤੇ ਫਿਰ ਚੁੱਲ੍ਹੇ 'ਤੇ ਦਾਲ ਸਬਜ਼ੀ ਬਣਾਉਣ ਲੱਗ ਪਈ। ਕਰਮਾ ਆਪਣੀ ਬੇਬੇ ਦੇ ਕੋਲ ਬੈਠਾ ਆਪਣੀ ਭਾਬੀ ਨੂੰ ਚੁੱਲ੍ਹੇ 'ਤੇ ਰੋਟੀ ਬਣਾਉਂਦੇ ਨੂੰ ਦੇਖ ਕੇ ਆਪਣਾ ਬਚਪਨ ਯਾਦ ਕਰ ਰਿਹਾ ਸੀ। ਘੰਟੇ ਕੁ ਪਿੱਛੋਂ ਜਗਤਾਰ ਵਿਆਹ ਵਾਲਿਆਂ ਦੇ ਘਰੋਂ ਵਾਪਸ ਆਇਆ ਤੇ ਉਸਨੇ ਮੰਜਿਆਂ 'ਤੇ ਨਵੇਂ ਬਿਸਤਰੇ ਕੱਢ ਕੇ ਵਿਛਾਏ। ਫਿਰ ਕਰਮੇ ਹੋਣਾਂ ਲਈ ਰੋਟੀ ਪਾ ਕੇ ਦੋਵਾਂ ਨੂੰ ਮੰਜੇ 'ਤੇ ਬੈਠਿਆਂ ਨੂੰ ਫੜਾਈ ਤੇ ਕਹਿਣ ਲੱਗਾ, ਭੈਣ ਜੀ, ਸਾਡੇ ਗਰੀਬਾਂ ਦੀ ਤਾਂ ਹੀ ਰੁੱਖੀ ਸੁੱਖੀ ਹੀ ਰੋਟੀ ਮਿਲਣੀ ਆ। ਜੇ ਕੋਈ ਕਮੀ ਪੇਸ਼ੀ ਰਹਿ ਜਾਏ ਤਾਂ ਸਾਨੂੰ ਮਾਫ਼ ਕਰ ਦੇਣਾ ਜੀ। ਬੇਬੇ: ਭਾਈ ਸਾਹਿਬ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਅਸੀਂ ਤਾਂ ਕਿਸਮਤ ਵਾਲੇ ਹਾਂ ਜੋ ਤੁਸੀਂ ਸਾਨੂੰ ਇੰਨਾ ਪਿਆਰ ਨਾਲ ਆਪਣੇ ਘਰ ਰਾਤ ਰੁਕਣ ਨੂੰ ਕਿਹਾ ਤੇ ਹੁਣ ਇੰਨੀ ਮਿਹਨਤ ਨਾਲ ਭੈਣ ਜੀ ਹੁਣਾਂ ਨੇ ਪ੍ਰਸ਼ਾਦਾ ਤਿਆਰ ਕੀਤਾ ਆ। ਫਿਰ ਵਾਹਿਗੁਰੂ ਦਾ ਨਾਮ ਲੈ ਕੇ ਸ਼ੁਕਰਾਨਾ ਕਰਕੇ ਉਹਨਾਂ ਨੇ ਰੋਟੀ ਦੀ ਬੁਰਕੀ ਤੋੜ ਕੇ ਖਾਧੀ। ਉਹਨਾਂ ਦਾ ਰੋਟੀ ਪਾਣੀ ਹੋਣ ਤੋਂ ਬਾਅਦ ਜਗਤਾਰ ਹੋਣਾਂ ਨੇ ਆਪ ਵੀ ਰੋਟੀ ਖਾਧੀ। ਫਿਰ ਉਸ ਤੋਂ ਬਾਅਦ ਜਦ ਸਾਰੇ ਬੈਠੇ ਦੁੱਧ ਪੀ ਰਹੇ ਸਨ ਤਾਂ ਕਰਮਾ ਕਹਿਣ ਲੱਗਾ, ਵੀਰੇ, ਹੁਣ ਕੱਲ੍ਹ ਨੂੰ ਅਸੀਂ ਵਾਪਸ ਚਲੇ ਜਾਣਾ ਆ। ਮੈਂ ਤਾਂ ਕਹਿੰਦਾ ਸੀ ਕਿ ਤੁਸੀਂ ਵੀ ਸਾਡੇ ਨਾਲ ਹੀ ਚੱਲਦੇ, ਇਸੇ ਬਹਾਨੇ ਰੇਸ਼ਮ ਨੂੰ ਵੀ ਮਿਲ ਲੈਂਦੇ। ਜਗਤਾਰ, ਉਹ ਪੁੱਤ, ਧੀਆਂ ਦੇ ਘਰ ਵੀ ਕਦੇ ਖਾਲੀ ਹੱਥ ਜਾਇਆ ਕਰਦੇ ਹੁੰਦੇ ਆ? ਜੇ ਤੂੰ ਸੱਚ ਪੁੱਛੇ ਤਾਂ ਹਲੇ ਸਾਡੇ ਕੋਲ ਤੁਹਾਨੂੰ ਦੇਣ ਨੂੰ ਕੁਝ ਵੀ ਨਹੀਂ ਆ, ਪਰ ਤੂੰ ਆਪਣਾ ਪਤਾ ਸਾਨੂੰ ਦੇ ਕੇ ਜਾਵੀਂ। ਅਸੀਂ ਦੋਵੇਂ ਜੀ ਇੱਕ ਦਿਨ ਤੁਹਾਨੂੰ ਦੋਵਾਂ ਨੂੰ ਮਿਲਣ ਜ਼ਰੂਰ ਆਵਾਂਗੇ। ਫਿਰ ਕਰਮੇ ਨੇ ਇੱਕ ਕਾਗਜ਼ 'ਤੇ ਜਗਤਾਰ ਨੂੰ ਆਪਣੇ ਪਿੰਡ ਦਾ ਨਾਮ ਤੇ ਘਰ ਦਾ ਫੋਨ ਨੰਬਰ ਲਿਖ ਕੇ ਦੇ ਦਿੱਤਾ। ਇੱਦਾਂ ਹੀ ਉਹ ਦੇਰ ਰਾਤ ਤੱਕ ਬੈਠੇ ਗੱਲਾਂ ਬਾਤਾਂ ਮਾਰਦੇ ਰਹੇ। ਫਿਰ ਜਦੋਂ ਸਾਰੇ ਸੌ ਚੁੱਕੇ ਸਨ ਤਾਂ ਕਰਮਾ ਆਪਣੀ ਮਾਂ ਦੀ ਲਿਖੀ ਚਿੱਠੀ ਨੂੰ ਆਪਣੇ ਸੀਨੇ ਨਾਲ ਲਾਈ ਪਿਆ ਸੋਚ ਰਿਹਾ ਸੀ ਕਿ ਕਾਸ਼ ਅੱਜ ਮੇਰੀ ਬੇਬੇ ਵੀ ਮੇਰੇ ਕੋਲ ਹੁੰਦੀ ਤਾਂ ਮੈਂ ਉਸਦੀ ਗੋਦ 'ਚ ਸਿਰ ਰੱਖ ਕੇ ਜੀ ਭਰ ਕੇ ਸੌਂਦਾ। ਆਪਣੀ ਮਾਂ ਦੀ ਚਿੱਠੀ ਨੂੰ ਸੀਨੇ ਨਾਲ ਲਾ ਕੇ ਉਸ ਨੂੰ ਤਾਂ ਐਵੇਂ ਲੱਗ ਰਿਹਾ ਸੀ ਜਿਵੇਂ ਅੱਜ ਉਹ ਸੱਚੀ ਹੀ ਆਪਣੀ ਮਾਂ ਦੀ ਬੁੱਕਲ 'ਚ ਆ ਗਿਆ ਹੋਵੇ। ਫਿਰ ਅਗਲੇ ਦਿਨ ਵਿਆਹ ਖਤਮ ਹੋਣ ਤੋਂ ਬਾਅਦ ਜਗਤਾਰ ਹੋਣਾਂ ਨੇ ਭਰੇ ਮਨ ਨਾਲ ਕਰਮੇ ਤੇ ਉਸਦੀ ਬੇਬੇ ਨੂੰ ਆਪਣੇ ਘਰੋਂ ਵਿਦਾ ਕੀਤਾ। ਉਹਨਾਂ ਤੋਂ ਵਿਦਾ ਲੈ ਕੇ ਕਰਮੇ ਹੁਣ ਆਪਣੇ ਘਰ ਵੱਲ ਨੂੰ ਚੱਲ ਪਏ। ਰਾਤ ਨੂੰ ਹਨੇਰੇ ਹੋਏ ਦੋਵੇਂ ਆਪਣੇ ਘਰ ਪਹੁੰਚੇ। ਰੇਸ਼ਮ ਤਾਂ ਬਾਹਰ ਬਰਾਂਡੇ 'ਚ ਆਪਣੀ ਭਾਬੀ ਦੇ ਨਾਲ ਬੈਠੀ ਉਹਨਾਂ ਦੇ ਆਉਣ ਦੀ ਰਾਹ ਦੇਖ ਰਹੀ ਸੀ। ਜਦ ਉਹ ਘਰ ਆਏ ਤਾਂ ਬੇਬੇ ਨੇ ਰੇਸ਼ਮ ਦਾ ਹਾਲ ਚਾਲ ਪੁੱਛਿਆ। ਉਸ ਤੋਂ ਬਾਅਦ ਥਕਾਵਟ ਜ਼ਿਆਦਾ ਹੋਣ ਕਰਕੇ ਉਹ ਬਿਨਾਂ ਰੋਟੀ ਖਾਧੇ ਹੀ ਆਪਣੇ ਕਮਰੇ ਚਲੇ ਗਏ। ਉਹਨਾਂ ਤੋਂ ਬਾਅਦ ਕਰਮਾ ਵੀ ਲੰਬੇ ਸਫ਼ਰ ਕਰਕੇ ਥੋੜ੍ਹਾ ਥੱਕਿਆ ਹੋਇਆ ਸੀ, ਜਿਸ ਕਰਕੇ ਉਹ ਵੀ ਕੋਈ ਹੋਰ ਗੱਲਬਾਤ ਕੀਤੇ ਬਿਨਾਂ ਹੀ ਚੁੱਪ ਕਰਕੇ ਆਪਣੇ ਕਮਰੇ ਚਲਾ ਗਿਆ। ਰੇਸ਼ਮ ਆਪਣੀ ਭਾਬੀ ਦੇ ਨਾਲ ਮਿਲ ਕੇ ਕੰਮਕਾਰ ਖਤਮ ਕਰਕੇ ਜਦ ਦੁੱਧ ਲੈ ਕੇ ਆਪਣੇ ਕਮਰੇ 'ਚ ਆਈ ਤਾਂ ਕਰਮੇ ਨੂੰ ਗੁੰਮਸੁੰਮ ਜਿਹਾ ਬੈਠਿਆ ਹੋਇਆ ਦੇਖ ਕੇ ਉਸ ਦੇ ਕੋਲ ਆ ਕੇ ਬੈਠਦੀ ਹੋਈ ਕਹਿਣ ਲੱਗੀ, ਸਰਦਾਰ ਜੀ, ਕੀ ਹੋਇਆ? ਤੁਸੀਂ ਜਦੋਂ ਦੇ ਆਏ ਹੋ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਖੋਏ ਹੋਏ ਹੋ। ਆਹ ਲਓ ਫੜੋ, ਦੁੱਧ ਪੀ ਲਓ। ਫਿਰ ਕਰਮੇ ਨੇ ਆਪਣੀ ਜੇਬ 'ਚੋਂ ਇੱਕ ਚਿੱਠੀ ਕੱਢ ਕੇ ਰੇਸ਼ਮ ਦੇ ਹੱਥ 'ਤੇ ਧਰ ਦਿੱਤੀ। ਜਦ ਉਸਨੇ ਚਿੱਠੀ ਖੋਲ੍ਹ ਕੇ ਪੜ੍ਹੀ ਤਾਂ ਉਹ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਹਾਂ ਕਰਮਦੀਪ ਜੀ, ਇਸ ਦਾ ਮਤਲਬ ਆ ਤੁਹਾਨੂੰ ਤੁਹਾਡੀ ਪਹਿਚਾਣ ਲੱਭ ਗਈ। ਕਰਮਾ, ਰੇਸ਼ਮ, ਹਾਲੇ ਤਾਂ ਸਿਰਫ ਇਹ ਚਿੱਠੀ ਮਿਲੀ ਆ, ਮੇਰਾ ਘਰ-ਬਾਰ ਲੱਭਣਾ ਤਾਂ ਹਾਲੇ ਬਾਕੀ ਏ। ਕਹਿ ਕੇ ਫਿਰ ਉਸਨੇ ਸਾਰੀ ਗੱਲ ਰੇਸ਼ਮ ਨੂੰ ਦੱਸੀ। ਉਸਦੀ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਕਰਮਦੀਪ ਜੀ, ਤੁਸੀਂ ਉਦਾਸ ਨਾ ਹੋਵੋ। ਦੇਖੋ, ਉਹ ਤਾਂ ਹੁਣ ਸਾਨੂੰ ਜਗਤਾਰ ਵੀਰਾ ਤੇ ਭਾਬੀ ਹੁਣੇ ਵੀ ਮਿਲ ਗਏ ਨੇ। ਜਦ ਵਾਹਿਗੁਰੂ ਜੀ ਨੇ ਸਾਨੂੰ ਇੱਥੇ ਤੱਕ ਲੈ ਆਂਦਾ ਆ ਨਾ ਜੀ, ਤਾਂ ਉਹ ਹੀ ਸਾਨੂੰ ਅੱਗੇ ਵੀ ਲੈ ਕੇ ਜਾਊਗਾ। ਵਾਹਿਗੁਰੂ ਜੀ ਨੇ ਚਾਹਿਆ ਤਾਂ ਤੁਹਾਨੂੰ ਛੇਤੀ ਹੀ ਆਪਣੇ ਘਰਦਿਆਂ ਬਾਰੇ ਵੀ ਪਤਾ ਲੱਗ ਜਾਏਗਾ। ਤੁਸੀਂ ਹੁਣ ਇੱਧਰ ਮੇਰੇ ਵੱਲ ਦੇਖੋ। ਲਿਖਾਈ ਦੇਖ ਕੇ ਪਤਾ ਮੇਰਾ ਦਿਲ ਕਹਿੰਦਾ ਏ ਕਿ ਤੁਹਾਡੀ ਬੇਬੇ ਵੀ ਨਾ ਸੱਚੀ ਬਹੁਤ ਖੂਬਸੂਰਤ ਰਹੀ ਹੋਵੇਗੀ। ਕਰਮਾ, ਹੋਰ ਕੀ ਕਹਿੰਦਾ ਏ ਤੇਰਾ ਦਿਲ? ਰੇਸ਼ਮ, ਤੁਸੀਂ ਨਾ ਹੁਣ ਐਵੇਂ ਉਦਾਸ ਜਿਹੇ ਨਾ ਰਿਹਾ ਕਰੋ। ਨਾਲੇ ਤੁਹਾਨੂੰ ਪਤਾ ਕੱਲ੍ਹ ਸਾਰਾ ਦਿਨ ਮੇਰੀ ਤਬੀਅਤ ਖਰਾਬ ਰਹੀ।
ਕਰਮਾ, ਕਿਉਂ, ਕੀ ਖਾਧਾ ਸੀ ਜੋ ਤਬੀਅਤ ਖਰਾਬ ਰਹੀ? ਰੇਸ਼ਮ, ਖਾਧਾ ਤਾਂ ਕੁਝ ਵੀ ਨਹੀਂ ਸੀ, ਫਿਰ ਵੀ ਪਤਾ ਨਹੀਂ ਕਿਉਂ ਕੁਝ ਵੀ ਚੰਗਾ ਜਿਹਾ ਨਹੀਂ ਲੱਗ ਰਿਹਾ ਸੀ। ਫਿਰ ਭਾਬੀ ਨੇ ਦਾਈ ਨੂੰ ਸੁਨੇਹਾ ਭੇਜਿਆ ਸੀ, ਉਹ ਦੁਪਹਿਰ ਨੂੰ ਘਰ ਆਈ ਸੀ ਤੇ ਮੈਨੂੰ ਦੇਖ ਕੇ ਕਹਿਣ ਲੱਗੀ, ਮੇਰੇ ਕੋਲ ਤੁਹਾਡੇ ਲਈ ਇੱਕ ਖੁਸ਼ਖਬਰੀ ਵੀ ਆ। ਫਿਰ ਕਰਮਾ ਰੇਸ਼ਮ ਨੂੰ ਉੱਪਰ ਤੋਂ ਥੱਲੇ ਤੱਕ ਧਿਆਨ ਨਾਲ ਦੇਖਦੇ ਹੋਏ ਕਹਿਣ ਲੱਗਾ, ਪਰ ਤੁਹਾਡੇ ਹੱਥ ਤਾਂ ਬਿਲਕੁਲ ਖਾਲੀ ਹਨ, ਨਾਲੇ ਮੈਨੂੰ ਤਾਂ ਤੁਹਾਡੇ ਕੋਲ ਕੁਝ ਨਜ਼ਰ ਵੀ ਨਹੀਂ ਆ ਰਿਹਾ, ਨਾ ਹੀ ਕੋਈ ਖੁਸ਼ਖਬਰੀ ਦਿਖ ਰਹੀ ਆ। ਰੇਸ਼ਮ, ਮੈਂ ਹੁਣ ਤੁਹਾਨੂੰ ਕਿਵੇਂ ਸਮਝਾਵਾਂ, ਮੈਂ ਤਾਂ ਬਾਹਲੀ ਸੰਗ ਲੱਗਦੀ ਆ। ਤੁਸੀਂ ਨਾ ਇੱਕ ਕੰਮ ਕਰੋ, ਕੁਝ ਮਹੀਨੇ ਰੁਕ ਜਾਓ, ਫਿਰ ਮੈਨੂੰ ਮੋਟੀ ਹੋਈ ਨੂੰ ਦੇਖ ਕੇ ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਕਰਮਾ ਫਿਰ ਕੁਝ ਸੋਚਦੇ ਹੋਏ ਕਹਿਣ ਲੱਗਾ, ਮੋਟੀ ਹੋਈ ਨੂੰ ਦੇਖ ਕੇ ਇਸ ਦਾ ਕੀ ਮਤਲਬ ਹੋਇਆ? ਇੱਕ ਮਿੰਟ ਰੇਸ਼ਮ, ਕਿਤੇ ਮੈਂ ਪਿਓ ਤਾਂ ਨਹੀਂ ਬਣਨ ਵਾਲਾ ਨਾ? ਰੇਸ਼ਮ ਨੇ ਕਰਮੇ ਦੀ ਗੱਲ ਸੁਣ ਕੇ ਉਸ ਤੋਂ ਸੰਗ ਕੇ ਸ਼ਰਮ ਦੇ ਮਾਰੀ ਨੇ ਚੁੰਨੀ 'ਚ ਆਪਣਾ ਮੂੰਹ ਲੁਕੋ ਲਿਆ ਤੇ ਕਰਮਾ ਉਸ ਦੇ ਮੂੰਹ ਤੋਂ ਚੁੰਨੀ ਹਟਾਉਂਦੇ ਹੋਏ ਕਹਿਣ ਲੱਗਾ, ਰੇਸ਼ਮ ਸੱਚੀ ਦੱਸਣਾ, ਇਹੀ ਗੱਲ ਹੈ ਨਾ? ਉਸ ਦੀ ਗੱਲ ਸੁਣ ਕੇ ਰੇਸ਼ਮ ਨੇ ਜਦ ਹਾਂ 'ਚ ਸਿਰ ਹਿਲਾਇਆ ਤਾਂ ਫਿਰ ਕਰਮਾ ਕਹਿਣ ਲੱਗਾ, ਲੈ ਇਹ ਕੀ ਗੱਲ ਹੋਈ ਯਾਰ, ਤੂੰ ਇੰਨੀ ਵੱਡੀ ਮੈਨੂੰ ਖੁਸ਼ਖਬਰੀ ਦੇ ਕੇ ਆਪ ਹੀ ਮੇਰੇ ਤੋਂ ਮੂੰਹ ਹੀ ਲੁਕੋਈ ਜਾ ਰਹੀ ਆ। ਰੇਸ਼ਮ ਆਪਣੀ ਚੁੰਨੀ ਨੂੰ ਹੱਥਾਂ 'ਚ ਘੁੱਟਦੇ ਹੋਏ ਕਹਿਣ ਲੱਗੀ, ਹਾਏ ਕਰਮਦੀਪ ਜੀ, ਤੁਸੀਂ ਇੰਜ ਕਿਉਂ ਕਰ ਰਹੇ ਹੋ? ਰੱਬ ਦੇ ਵਾਸਤੇ ਇੱਦਾਂ ਨਾ ਕਰੋ, ਮੈਨੂੰ ਪਤਾ ਕਿੰਨੀ ਸੰਗ ਲੱਗ ਰਹੀ ਏ। ਕਰਮਾ, ਰੇਸ਼ਮ ਯਾਰ ਐਵੇਂ ਨਾ ਕਰ, ਤੁਸੀਂ ਆਪਣੀ ਚੁੰਨੀ ਤਾਂ ਛੱਡੋ ਨਾ, ਮੈਂ ਤੁਹਾਨੂੰ ਦੇਖਣਾ ਏ। ਫਿਰ ਰੇਸ਼ਮ ਕੁਝ ਦੇਰ ਬਾਅਦ ਆਪਣੇ ਸਿਰ ਤੋਂ ਚੁੰਨੀ ਆਪ ਹੀ ਲਾਹੁੰਦੇ ਹੋਏ ਕਹਿਣ ਲੱਗੀ, ਆਹ ਲਓ ਜੀ ਦੇਖ ਲਓ ਹੁਣ ਤੁਸੀਂ ਆਪਣੀ ਰੇਸ਼ਮ ਨੂੰ। ਕਰਮਾ ਰੇਸ਼ਮ ਦਾ ਚਿਹਰਾ ਆਪਣੇ ਹੱਥਾਂ 'ਚ ਲੈ ਕੇ ਉਸ ਨੂੰ ਮੱਥੇ 'ਤੇ ਚੁੰਮਦਾ ਹੋਇਆ ਕਹਿਣ ਲੱਗਾ, ਦੇਖ ਤਾਂ ਸੰਗ ਸ਼ਰਮ ਨਾਲ ਕਿੱਦਾਂ ਗੱਲ੍ਹਾਂ ਸੇਬ ਵਾਂਗੂ ਲਾਲ ਕੀਤੀਆਂ ਪਈਆਂ ਨੇ। ਰੇਸ਼ਮ ਤੂੰ ਨਹੀਂ ਜਾਣਦੀ, ਮੈਨੂੰ ਤੇਰੀ ਆਹ ਗੱਲ ਸੁਣ ਕੇ ਕਿੰਨੀ ਖੁਸ਼ੀ ਹੋਈ ਆ। ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਤਾਂ ਮੈਨੂੰ ਅੱਜ ਤੂੰ ਦਿੱਤੀ ਏ। ਮੈਂ ਤੇਰਾ ਕਿੰਜ ਧੰਨਵਾਦ ਕਰਾਂ, ਮੈਨੂੰ ਤਾਂ ਸ਼ਬਦ ਹੀ ਨਹੀਂ ਮਿਲ ਰਹੇ। ਰੇਸ਼ਮ, ਵਿਆਹ ਤੋਂ ਪਿੱਛੋਂ ਮਾਂ ਬਾਪ ਬਣਨਾ ਤਾਂ ਹਰ ਇੱਕ ਵਿਆਹੀ ਜੋੜੀ ਦਾ ਸੁਪਨਾ ਹੁੰਦਾ ਏ ਨਾ ਕਰਮਦੀਪ ਜੀ, ਤਾਂ ਕਿ ਉਹਨਾਂ ਦਾ ਵੰਸ਼ ਅੱਗੇ ਵਧਦਾ ਰਹੇ। ਮੈਂ ਵੀ ਤਾਂ ਤੁਹਾਡੇ ਕੁਲ ਨੂੰ ਵਾਰਿਸ ਦੇ ਕੇ ਬਸ ਉਹੀ ਕਰਨ ਜਾ ਰਹੀ ਹਾਂ ਨਾ, ਤਾਂ ਫਿਰ ਇਸ ਵਿੱਚ ਇਹ ਧੰਨਵਾਦ ਸ਼ਬਦ ਕਿੱਥੋਂ ਆ ਗਿਆ? ਕਰਮਾ, ਪਰ ਇਹ ਗੱਲ ਤੂੰ ਮੈਨੂੰ ਆਉਂਦੇ ਨੂੰ ਕਿਉਂ ਨਹੀਂ ਦੱਸੀ? ਰੇਸ਼ਮ, ਬੇਬੇ ਜੀ ਤਾਂ ਪਹਿਲਾਂ ਹੀ ਬਹੁਤ ਥੱਕੇ ਹੋਏ ਲੱਗ ਰਹੇ ਸੀ, ਉਹਨਾਂ ਤਾਂ ਰੋਟੀ ਵੀ ਨਹੀਂ ਖਾਧੀ, ਫਿਰ ਤੁਸੀਂ ਵੀ ਸਾਡੇ ਨਾਲ ਜ਼ਿਆਦਾ ਗੱਲਬਾਤ ਕੀਤੇ ਬਿਨਾਂ ਹੀ ਉੱਠ ਕੇ ਅੰਦਰ ਚਲੇ ਗਏ। ਮੈਂ ਕਦੋਂ ਤੁਹਾਨੂੰ ਇਹ ਖੁਸ਼ਖਬਰੀ ਦਿੰਦੀ? ਫਿਰ ਹੁਣ ਤੁਸੀਂ ਨਾ ਇੱਧਰ ਆਓ। ਰੇਸ਼ਮ ਕਰਮੇ ਨੂੰ ਆਪਣੇ ਬਾਹਾਂ 'ਚ ਲੈ ਕੇ ਕਹਿਣ ਲੱਗੀ, ਮੇਰਾ ਤਾਂ ਅੱਜ ਜੀ ਕਰਦਾ ਏ ਕਿ ਮੈਂ ਆਪਣੇ ਸਰਦਾਰ ਜੀ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਇੰਨਾ ਪਿਆਰ ਦੇਵਾਂ ਕਿ ਤੁਹਾਨੂੰ ਤੁਹਾਡੇ ਸਾਰੇ ਦੁੱਖ ਭੁੱਲ ਜਾਣ। ਜੇ ਮੇਰਾ ਵੱਸ ਚੱਲੇ ਨਾ ਤਾਂ ਮੈਂ ਸਾਰੇ ਜੱਗ ਦੀਆਂ ਖੁਸ਼ੀਆਂ ਵੀ ਤੁਹਾਡੇ ਤੋਂ ਵਾਰ ਦੇਵਾਂ।
ਕਰਮਾ, ਅੱਛਾ ਜੀ, ਅੱਜ ਤਾਂ ਸਾਡੇ ਤੇ ਬੜਾ ਪਿਆਰ ਆ ਰਿਹਾ ਏ, ਉੱਦਾਂ ਹਮੇਸ਼ਾ ਸਾਰਾ ਦਿਨ ਸਾਡੇ ਤੋਂ ਦੂਰ ਦੂਰ ਰਹਿੰਦੇ ਹੋ। ਰੇਸ਼ਮ, ਫਿਰ ਦਿਨੇ ਘਰ ਦੇ ਕੰਮ ਵੀ ਤਾਂ ਕਰਨੇ ਹੁੰਦੇ ਆ ਨਾ ਜੀ, ਜੇ ਮੈਂ ਨਹੀਂ ਕਰਾਂਗੀ ਤਾਂ ਹੋਰ ਕੌਣ ਕਰੇਗਾ? ਹੁਣ ਤੁਸੀਂ ਆਪਣਾ ਦੁੱਧ ਪੀ ਕੇ ਆਰਾਮ ਕਰ, ਲੰਬੇ ਸਫ਼ਰ ਤੋਂ ਥੱਕੇ ਆਏ ਹੋ। ਫਿਰ ਕਰਮੇ ਤੇ ਰੇਸ਼ਮ ਦੋਨਾਂ ਨੇ ਦੁੱਧ ਪੀਤੀ, ਉਹ ਦੋਵੇਂ ਗੱਲਾਂ ਕਰਦੇ ਹੀ ਸੋ ਗਏ। ਅਗਲੇ ਦਿਨ ਸਵੇਰੇ ਜਦ ਰੇਸ਼ਮ ਰਸੋਈ 'ਚ ਆਪਣਾ ਕੰਮ ਕਰ ਰਹੀ ਸੀ ਤਾਂ ਉਸਦੀ ਬੇਬੇ ਆ ਕੇ ਉਸਨੂੰ ਕਹਿਣ ਲੱਗੀ, ਰੇਸ਼ਮ। ਹਾਂਜੀ ਬੇਬੇ ਜੀ, ਤੁਸੀਂ ਇੱਥੇ ਕੁਝ ਚਾਹੀਦਾ ਸੀ? ਰੇਸ਼ਮ ਪਿੱਛੇ ਨੂੰ ਮੁੜਦੇ ਹੋਏ ਕਹਿਣ ਲੱਗੀ, ਬੇਬੇ, ਨਾ ਧੀਏ, ਚਾਹੀਦਾ ਤਾਂ ਕੁਝ ਨਹੀਂ, ਪਰ ਤੂੰ ਇੱਧਰ ਆ ਮੇਰੇ ਕੋਲ। ਫਿਰ ਬੇਬੇ ਨੇ ਰੇਸ਼ਮ ਨੂੰ ਆਪਣੀ ਗਲ ਨਾਲ ਲਾਇਆ ਤੇ ਪਿਆਰ ਕਰਦੇ ਹੋਏ ਕਹਿਣ ਲੱਗੀ, ਇੰਨੀ ਵੱਡੀ ਖੁਸ਼ੀ ਦੀ ਗੱਲ ਸੀ, ਤੂੰ ਮੈਨੂੰ ਰਾਤੀ ਕਿਉਂ ਨਹੀਂ ਦੱਸੀ? ਤੇਰੀ ਭਾਬੀ ਨੇ ਹੁਣ ਮੈਨੂੰ ਸਵੇਰੇ ਦੱਸਿਆ। ਰੇਸ਼ਮ, ਬੇਬੇ ਜੀ, ਤੁਸੀਂ ਚਿਹਰੇ ਤੋਂ ਬਹੁਤ ਜ਼ਿਆਦਾ ਹੀ ਥੱਕੇ ਹੋਏ ਲੱਗ ਰਹੇ ਸੀ ਤੇ ਸਾਡੇ ਨਾਲ ਜ਼ਿਆਦਾ ਗੱਲਬਾਤ ਵੀ ਨਹੀਂ ਕੀਤੀ, ਸੋ ਇਸ ਕਰਕੇ ਮੈਂ ਤੁਹਾਨੂੰ ਉਸ ਵੇਲੇ ਨਹੀਂ ਦੱਸਿਆ। ਬੇਬੇ, ਲੈ ਧੀਏ, ਜੇ ਤੂੰ ਮੈਨੂੰ ਇਹ ਗੱਲ ਉਦੋਂ ਹੀ ਦੱਸ ਦਿੰਦੀ ਤਾਂ ਮੇਰੀ ਸਾਰੀ ਥਕਾਵਟ ਪਲਾਂ 'ਚ ਹੀ ਉਤਰ ਜਾਣੀ ਸੀ। ਚਲ ਕੋਈ ਗੱਲ ਨਹੀਂ, ਪਰ ਤੂੰ ਹੁਣ ਰਸੋਈ ਦਾ ਜ਼ਿਆਦਾ ਕੰਮ ਨਾ ਕਰਿਆ ਕਰ, ਤੇਰੀ ਭਾਬੀ ਹੈਗੀ ਆ ਨਾ, ਉਹ ਆਪੇ ਸਭ ਸਾਂਭ ਲਵੇਗੀ। ਰੇਸ਼ਮ, ਬੇਬੇ ਜੀ, ਹਾਲੇ ਜਿੰਨਾ ਚਿਰ ਮੇਰੇ ਤੋਂ ਹੁੰਦਾ ਆ ਓਨਾ ਚਿਰ ਤਾਂ ਮੈਂ ਕਰ ਹੀ ਸਕਦੀ ਹਾਂ ਨਾ, ਫਿਰ ਕੁਝ ਮਹੀਨਿਆਂ ਬਾਅਦ ਮੈਂ ਆਪੇ ਹੀ ਕੰਮ ਕਰਨਾ ਬੰਦ ਕਰ ਦੇਵਾਂਗੀ। ਬੇਬੇ, ਚਲ ਫਿਰ ਵੀ ਹੁਣ ਜ਼ਿਆਦਾ ਤੋਂ ਜ਼ਿਆਦਾ ਖਿਆਲ ਰੱਖਣਾ ਹੈ ਆਪਣਾ, ਰੋਟੀ ਪਾਣੀ ਟਾਈਮ ਸਿਰ ਖਾਣਾ ਆ, ਐਵੇਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ, ਗੁਰੂ ਮਹਾਰਾਜ ਨੇ ਸਭ ਠੀਕ ਹੀ ਕਰਨਾ ਆ। ਵੈਸੇ ਕਰਮਾ ਕਿੱਥੇ ਆ? ਉਹ ਸਵੇਰ ਦਾ ਮੈਂ ਦੇਖਿਆ ਹੀ ਨਹੀਂ। ਰੇਸ਼ਮ, ਬੇਬੇ ਜੀ, ਉਹ ਤਾਂ ਖੇਤ ਗਏ ਹੋਏ ਆ, ਕਹਿ ਰਹੇ ਸਨ ਅੱਜ ਡੰਗਰਾਂ ਲਈ ਹਰਾ ਬੀਜਣਾ ਆ। ਬੇਬੇ, ਚਲ ਕੋਈ ਨਾ, ਤੂੰ ਸਾਡਾ ਸਾਰਿਆਂ ਦਾ ਮੂੰਹ ਮਿੱਠਾ ਕਰਨ ਨੂੰ ਕੁਝ ਮੰਗਵਾਇਆ ਜਾਂ ਨਹੀਂ? ਰੇਸ਼ਮ ਫਿਰ ਗਿੱਚੀ ਉੱਤੋਂ ਲੱਡੂਆਂ ਦਾ ਡੱਬਾ ਲਾਉਂਦੇ ਹੋਏ ਕਹਿਣ ਲੱਗੀ, ਆ ਲਓ ਬੇਬੇ ਜੀ, ਮੂੰਹ ਮਿੱਠਾ ਕਰੋ। ਬੇਬੇ ਨੇ ਥੋੜ੍ਹਾ ਜਿਹਾ ਲੱਡੂ ਖਾਧਾ ਤੇ ਬਾਕੀ ਰੇਸ਼ਮ ਨੂੰ ਖਵਾਉਂਦੇ ਹੋਏ ਕਹਿਣ ਲੱਗੀ, ਜੁਗ ਜੁਗ ਜੀ ਧੀਏ, ਬੁੱਢ ਸੁਹਾਗਣ ਹੋਵੇਂ, ਵਾਹਿਗੁਰੂ ਤੈਨੂੰ ਸਾਰੇ ਜੱਗ ਦੀਆਂ ਖੁਸ਼ੀਆਂ ਬਖਸ਼ੇ। ਮੈਂ ਤੇਰੇ ਘਰ ਵੀ ਇਹੀ ਖੁਸ਼ੀ ਦੀ ਖਬਰ ਕਿਸੇ ਨੂੰ ਕਹਿ ਕੇ ਭੇਜ ਦਿੰਦੀ ਹਾਂ। ਇੰਨਾ ਆਖ ਕੇ ਬੇਬੇ ਰਸੋਈ 'ਚ ਬਾਹਰ ਆ ਗਈ ਤੇ ਉਸਨੇ ਰੇਸ਼ਮ ਦੇ ਘਰ ਸੁਨੇਹਾ ਭੇਜ ਦਿੱਤਾ। ਸ਼ਾਮ ਨੂੰ ਜਦ ਜਰਨੈਲ ਦਾ ਫੋਨ ਆਇਆ ਤਾਂ ਬੇਬੇ ਨੇ ਉਸ ਨੂੰ ਵੀ ਇਹ ਖੁਸ਼ੀ ਦੀ ਖਬਰ ਦਿੱਤੀ, ਜਿਸ ਨੂੰ ਸੁਣ ਕੇ ਜਰਨੈਲ ਬਹੁਤ ਖੁਸ਼ ਹੋਇਆ। ਕੁਝ ਦਿਨਾਂ ਬਾਅਦ ਰੇਸ਼ਮ ਦੇ ਬੇਬੇ ਬਾਪੂ ਆਪਣੀ ਧੀ ਨੂੰ ਮਿਲਣ ਉਸਦੇ ਸਹੁਰੇ ਘਰ ਆਏ। ਰੇਸ਼ਮ ਦੇ ਵਿਆਹ ਤੋਂ ਮਗਰੋਂ ਅੱਜ ਪਹਿਲੀ ਵਾਰ ਆਪਣੇ ਬੇਬੇ ਬਾਪੂ ਨੂੰ ਘਰ ਆਇਆ ਦੇਖ ਕੇ ਰੇਸ਼ਮ ਨੂੰ ਬੜੀ ਖੁਸ਼ੀ ਹੋਈ। ਉਹ ਭੱਜ ਕੇ ਦੋਨਾਂ ਨੂੰ ਗਲ ਲੱਗ ਕੇ ਮਿਲ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ। ਫਿਰ ਦੁਪਹਿਰ ਦੀ ਰੋਟੀ ਵੇਲੇ ਤੱਕ ਕਰਮਾ ਵੀ ਖੇਤੋਂ ਆ ਗਿਆ ਸੀ। ਉਸਨੇ ਆਪਣੇ ਬੇਬੇ ਬਾਪੂ ਦੇ ਪੈਰੀਂ ਹੱਥ ਲਗਾ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਫਿਰ ਉਹਨਾਂ ਸਾਰਿਆਂ ਨੇ ਮਿਲ ਕੇ ਰੋਟੀ ਖਾਧੀ।
ਆਪਣੀ ਧੀ ਰੇਸ਼ਮ ਨੂੰ ਸਹੁਰੇ ਘਰ 'ਚ ਅੱਜ ਇੰਨੀ ਖੁਸ਼ ਦੇਖ ਕੇ ਰੜਕ ਸਿੰਘ ਤੇ ਉਸਦੀ ਘਰਵਾਲੀ ਨੂੰ ਬਹੁਤ ਖੁਸ਼ੀ ਮਿਲੀ। ਜੋ ਉਹ ਸੋਚ ਰਹੇ ਸੀ, ਅਜਿਹਾ ਤਾਂ ਕੁਝ ਵੀ ਨਹੀਂ ਸੀ। ਰੇਸ਼ਮ ਦੇ ਘਰ ਵਿੱਚ ਵੱਡੀ ਬੇਬੇ ਸਤਵੀਰ ਕੌਰ ਨੇ ਰੇਸ਼ਮ ਨੂੰ ਆਪਣੀ ਛੋਟੀ ਨੂੰਹ ਹੋਣ ਦੇ ਨਾ ਸਿਰਫ ਸਾਰੇ ਹੱਕ ਦਿੱਤੇ ਸਨ, ਬਲਕਿ ਉਸਦਾ ਰੇਸ਼ਮ ਨਾਲ ਮਾਂ ਧੀ ਵਰਗਾ ਵਿਵਹਾਰ ਦੇਖ ਕੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਸ਼ਾਮ ਨੂੰ ਰੇਸ਼ਮ ਦੇ ਬੇਬੇ ਬਾਪੂ ਨੇ ਉਹਨਾਂ ਸਾਰਿਆਂ ਤੋਂ ਵਿਦਾ ਲੈ ਕੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਵਾਪਸ ਚੱਲ ਪਏ। ਰਸਤੇ 'ਚ ਵਾਪਸ ਜਾਂਦੇ ਹੋਏ ਆਪਣੇ ਘਰ ਵਾਲੇ ਰੜਕ ਸਿੰਘ ਦੇ ਚਿਹਰੇ ਦੀ ਖੁਸ਼ੀ ਦੇਖ ਕੇ ਉਸਦੇ ਘਰ ਵਾਲੇ ਨੇ ਇਹਨਾਂ ਦਾ ਅੰਦਾਜ਼ਾ ਲਗਾ ਲਿਆ ਸੀ। ਅੱਜ ਉਸਦੇ ਘਰ ਵਾਲੇ ਨੂੰ ਆਪਣੇ ਲਏ ਫੈਸਲੇ ਤੇ ਬਹੁਤ ਖੁਸ਼ੀ ਹੋ ਰਹੀ ਸੀ। ਐਵੇਂ ਹੀ ਕਰਦੇ ਹੋਏ ਖੁਸ਼ੀ-ਖੁਸ਼ੀ ਕਿੱਦਾਂ ਦਿਨ ਮਹੀਨੇ ਬੀਤਣ ਲੱਗੇ, ਪਤਾ ਹੀ ਨਾ ਲੱਗਿਆ। ਰੇਸ਼ਮ ਦੀ ਬੇਬੇ ਉਸ ਦਾ ਪੂਰਾ ਧਿਆਨ ਰੱਖਦੀ ਹੁੰਦੀ ਸੀ। ਹੁਣ ਉਹ ਸਾਰਾ ਦਿਨ ਆਪਣੇ ਕਮਰੇ 'ਚ ਬੈੱਡ 'ਤੇ ਹੀ ਬੈਠੀ ਰਹਿੰਦੀ ਸੀ। ਘਰ ਵਿੱਚ ਉਸ ਨੂੰ ਕੋਈ ਵੀ ਕੰਮ ਕਾਰ ਨਹੀਂ ਕਰਨ ਦਿੱਤਾ ਜਾਂਦਾ ਸੀ। ਰੇਸ਼ਮ ਬੈਠੀ ਜਾਂ ਤਾਂ ਕੁਝ ਨਾ ਕੁਝ ਬੁਣਦੀ ਰਹਿੰਦੀ ਸੀ ਜਾਂ ਫਿਰ ਜੋਰਾਵਰ ਨਾਲ ਬੈਠੀ ਖੇਡਦੀ ਰਹਿੰਦੀ ਸੀ। ਤੋਤਲੀ ਜ਼ੁਬਾਨ 'ਚੋਂ ਹੁਣ ਜੋਰਾਵਰ ਜਦ ਮਾੜਾ-ਮਾੜਾ ਬੋਲਣ ਦੀ ਕੋਸ਼ਿਸ਼ ਕਰਦਾ ਸੀ ਤਾਂ ਬਸ ਬਾ ਬਾ ਹੀ ਕਹਿੰਦਾ ਸੀ, ਜਿਸ ਨੂੰ ਸੁਣ ਕੇ ਸਾਰੇ ਖੁਸ਼ ਹੋ ਜਾਂਦੇ ਸਨ। ਕੁਝ ਦਿਨਾਂ ਬਾਅਦ ਘਰ ਕਰਮੇ ਦਾ ਭਰਾ ਜਗਤਾਰ ਨੇ ਕਿਸੇ ਤੋਂ ਲਿਖਾ ਕੇ ਭੇਜੀ ਚਿੱਠੀ ਆਈ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਕਰਮੇ ਦੇ ਨਾਨਕਿਆਂ ਬਾਰੇ ਪਤਾ ਲੱਗ ਗਿਆ ਆ, ਇਸ ਕਰਕੇ ਬੇਬੇ ਨੇ ਜਰਨੈਲ ਨੂੰ ਫੋਨ ਕਰਕੇ ਇਸ ਸਾਲ ਛੁੱਟੀ ਛੇਤੀ ਲੈ ਕੇ ਘਰ ਆਉਣ ਨੂੰ ਕਿਹਾ। ਕੁਝ ਹਫ਼ਤਿਆਂ ਬਾਅਦ ਜਦ ਜਰਨੈਲ ਘਰ ਆਇਆ ਤਾਂ ਬੇਬੇ ਨੇ ਉਸ ਨੂੰ ਸਾਰੀ ਗੱਲ ਦੱਸੀ। ਫਿਰ ਅਗਲੇ ਦਿਨ ਬੇਬੇ ਜਰਨੈਲ ਤੇ ਕਰਮੇ ਨੂੰ ਆਪਣੇ ਨਾਲ ਲੈ ਕੇ ਕਰਮੇ ਦੇ ਪਿੰਡ ਵੱਲ ਚੱਲ ਪਏ। ਦੁਪਹਿਰ ਨੂੰ ਉਹ ਕਰਮੇ ਦੇ ਪਿੰਡ ਪਹੁੰਚ ਕੇ ਉਸ ਦੇ ਭਰਾ ਜਗਤਾਰ ਦੇ ਘਰ ਚਾਹ ਪਾਣੀ ਪੀਤਾ। ਫਿਰ ਉਸ ਨੂੰ ਆਪਣੇ ਨਾਲ ਲੈ ਕੇ ਕਰਮੇ ਦੇ ਨਾਨਕੇ ਪਿੰਡ ਵੱਲ ਨੂੰ ਚੱਲ ਪਏ। 2-2.5 ਘੰਟੇ ਦਾ ਸਫ਼ਰ ਤੈਅ ਕਰਦੇ ਹੋਏ ਕਰਮੇ ਦੇ ਨਾਨਕੇ ਘਰ ਪਹੁੰਚੇ ਤਾਂ ਜੀਪ ਬਾਹਰ ਹੀ ਖੜ੍ਹੀ ਕਰਕੇ ਜਦੋਂ ਉਹ ਉਤਰੇ ਤਾਂ ਜਰਨੈਲ ਕਹਿਣ ਲੱਗਾ, ਜਗਤਾਰ ਭਾਜੀ, ਪੱਕਾ ਇਹੀ ਹਵੇਲੀ ਆ ਨਾ? ਜਗਤਾਰ: ਹਾਂਜੀ ਜਰਨੈਲ ਸਿੰਘ ਜੀ, ਬਿਲਕੁਲ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।